ਮੇਰੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਤੁਸੀਂ ਜਿਹੜੀ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਂਦੇ ਹੋ ਮੈਂ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦਾ ਔਰ ਤੁਹਾਡੀ ਮਿਹਨਤ ਸਦਕੇ ਤੁਸੀਂ ਜਿਹੜਾ ਹੋ ਰਹੇ ਕੰਮ ਜਿਹੜੇ ਨੇ ਉਹ ਲੋਕਾਂ ਦੀ ਨਿਗਾਹ ਹਟ ਲੈ ਕੇ ਹੁੰਦੇ ਹੋ ਸੋ ਮੈਂ ਆਪ ਜੀ ਨੂੰ ਦੱਸਣਾ ਚਾਹਨਾ ਵਾਂ ਬਟਾਲੇ ਵਾਸਤੇ ਜਦੋਂ ਦਾ ਮੈਂ ਐਮਐਲਏ ਬਣਿਆ ਕਿਤੇ ਨਾ ਕਿਤੇ ਕਿ ਐਸੇ ਕਈ ਏਰੀਏ ਦੇ ਵਿੱਚ ਜਾਈਦਾ ਹੈ ਜਿੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਉਹਨਾਂ ਨੂੰ ਵੀ ਜਿਹੜਾ ਮੈਂ ਕਹਿ ਸਕਦਾ ਵੀ ਲੰਮੇ ਅਰਸੇ ਤੋਂ ਮੁਲਕ ਆਜ਼ਾਦ ਹੋਇਆ ਕਈ ਸਰਕਾਰਾਂ ਆਈਆਂ ਕਈ ਗਈਆਂ ਪਰ ਪੀਣ ਵਾਲਾ ਵਧੀਆ ਪਾਣੀ ਜਿਹੜਾ ਨਸੀਬ ਨਹੀਂ ਹੋ ਸਕਿਆ ਮੈਂ ਆਪਣੇ ਬਟਾਲਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਇਹ ਜਿਹੜਾ ਮੈਂ ਅਨਾਉਂਸ ਕਰਨ ਲੱਗਾ ਜੀ ਇਹ ਜਲ ਸਪਲਾਈ ਦਾ ਪ੍ਰੋਜੈਕਟ ਹੈ ਜਲ ਸਪਲਾਈ ਦਾ ਪ੍ਰੋਜੈਕਟ ਹੈ ਇਹ 27 ਕਰੋੜ 34 ਲੱਖ ਦਾ ਜਿਹੜਾ ਇਹ ਕੰਮ ਆ ਜਿਹੜਾ ਬਟਾਲੇ ਦੇ ਵਿੱਚ ਹੋਣ ਜਾ ਰਿਹਾ ਹੈ ਉਹਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਅਲਾਟ ਹੋ ਚੁੱਕਿਆ ਹੈ ਇਹਦਾ ਜਿਹੜਾ ਵੇਰਵਾ ਮੈਂ ਤੁਹਾਨੂੰ ਦੱਸਣ ਲੱਗਾ ਇਹਦੀਆਂ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ 2 ਲੱਖ ਗੈਲਨ ਜਿਹੜੀਆਂ ਨੇ ਉਹ ਵੱਡੀਆਂ ਟੈਂਕੀਆਂ ਬਣਨਗੀਆਂ ਦੋ ਨਵੀਆਂ ਟੈਂਕੀਆਂ ਬਣਨਗੀਆਂ ਜੀ ਵਾਟਰ ਸਪਲਾਈ ਜਿਹੜੀ ਲਾਈਨ ਹੈ ਉਹ 67 ਕਿਲੋਮੀਟਰ ਜਿਹੜੇ ਜਿਹਦਾ ਵਾਟਰ ਸਪਲਾਈ ਦੇ ਜਿਹੜੇ ਪਾਈਪ ਲਾ ਲੋ 67 ਕਿਲੋਮੀਟਰ ਦਾ ਜਿਹੜਾ ਇਹਦਾ ਵੀ ਉਹਨੇ ਏਰੀਏ ਦੇ ਵਿੱਚ ਹੀ ਪਾਊਗੀ ਬਟਾਲੇ ਦੇ ਵਿੱਚ ਇਹਦੇ ਵਿੱਚ ਹਾਊਸਿੰਗ ਕਨੈਕਸ਼ਨ ਜਿਹੜੇ ਨੇ ਇਹ 10130 ਜਿਹੜੇ ਕਨੈਕਸ਼ਨ ਆ ਉਹ ਬਟਾਲੇ ਦੇ ਵਿੱਚ ਜਿਹੜੇ ਕਨੈਕਸ਼ਨ ਦਿੱਤੇ ਜਾਣਗੇ ਔਰ ਮੈਂ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹੁੰਨਾ ਵਾਂ ਵੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਕੰਮ ਕਰਾਉਣਾ ਆਪਾਂ ਇਹ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਬੁਲਾਇਆ ਤਾਂ ਜੋ ਕਿ ਉਸ ਉਸ ਏਰੀਆ ਦੇ ਲੋਕਾਂ ਨੂੰ ਪਤਾ ਲੱਗ ਚੁਕੇ ਲੱਗ ਸਕੇ ਵੀ ਇਹ ਜਿਹੜਾ ਕੰਮ ਆ ਇਹ ਹੁਣ ਜਿਹੜਾ ਆਪਾਂ ਉਹਨੂੰ ਉਦਘਾਟਨ ਕਰਕੇ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਸਭ ਤੋਂ ਵੱਡਾ ਜਿਹੜਾ ਮੈਂ ਕਹਿ ਸਕਦਾ ਵੀ ਐਮੇ ਪਿੰਡ ਆ ਉਹਦੇ ਵਿੱਚ ਇਹ ਵਾਟਰ ਸਪਲਾਈ ਦਾ ਕੰਮ ਜਿਹੜਾ ਨਹੀਂ ਹੋ ਸਕਿਆ ਸੀ ਉਹਨੂੰ ਸ਼ੁਰੂ ਕਰ ਰਹੇ ਹਾਂ ਉਸ ਤੋਂ ਬਾਅਦ ਕੋਟਲਾ ਨਵਾਬ ਪਿੰਡ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਰੋਡ ਜਿਹੜੇ ਉਧਰਲੀ ਸਾਈਡ ਤੇ ਜਿਹੜੇ ਘਰ ਨੇ ਉਥੇ ਬੋੜਾਂਵਾਲ ਪੁਜਾਗਰ ਨਗਰ ਤੇ ਸ਼ਹਿਰ ਦਾ ਜਿਹੜਾ ਅੰਦਰੂਨੀ ਏਰੀਆ ਜਿੱਥੇ ਕਈ ਵਾਰੀ ਮੈਂ ਜਾਣਾ ਮੈਨੂੰ ਮੇਰੇ ਬਜ਼ੁਰਗ ਮੇਰੀਆਂ ਮਾਵਾ ਭੈਣਾ ਜਦੋਂ ਵਖਾਲਦੀਆਂ ਵੀ ਆ ਪਾਣੀ ਸਾਡਾ ਠੀਕ ਨਹੀਂ ਆ ਰਿਹਾ ਮੈਂ ਉਹਨਾਂ ਨੂੰ ਕਿਹਾ ਸੀ ਵੀ ਫਿਕਰ ਨਾ ਕਰੋ ਆਪਾਂ ਕਰਾਂਗੇ ਆ ਔਰ ਅੱਜ ਮੈਨੂੰ ਖੁਸ਼ੀ ਵੀ ਹੈ ਵੀ ਅੱਜ ਆਪਾਂ ਇਸ ਏਰੀਏ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਸ਼ੁਰੂ ਆਪਾਂ ਕਰਾਂਗੇ ਜੀ ਔਰ ਇਹਦੀ ਜਿਹੜਾ ਸਮਾਂ ਹੋਊਗਾ ਉਹ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਵਿੱਚ ਇਸ ਕੰਮ ਨੂੰ ਆਪਾਂ ਖਤਮ ਕਰਾਂਗੇ ਉਹਦੇ ਨਾਲ ਨਾਲ ਜਿਹੜੇ ਨਵੇਂ ਇਲਾਕਿਆਂ 'ਚ ਕੰਮ ਸ਼ੁਰੂ ਕਰਨ ਲੱਗੇ ਹੁਣ ਸ਼ੂਗਰਪੁਰਾ ਮੁਰਗੀ ਮਹੱਲਾ ਜਿੱਥੇ ਸ਼ੂਗਰਪੁਰੇ ਵੀ ਸਾਡੀ ਸੰਗਣੀ ਆਬਾਦੀ ਹੈ ਮੁਰਗੀ ਮਹੱਲੇ ਵੀ ਸਾਡੀ ਸੰਗਣੀ ਆਬਾਦੀ ਹੈ ਤੇਲੀਆਂਵਾਲ ਜੁਝਾਰ ਨਗਰ ਜਵਾਰ ਨਗਰ ਕਤਬੀ ਨੰਗਲ ਭੁੱਲਰ ਰੋਡ ਸ਼ਾਂਤੀ ਨਗਰ ਕਨਵਾ ਰੋਡ ਸ਼ਾਹਬਾਦਪੁਰਾ ਅਰਮਾਨ ਰਿਜ਼ੋਰਟ ਰੋਡ ਆਨੰਦ ਵਿਹਾਰ ਨਿਊ ਆਨੰਦ ਵਿਹਾਰ ਡ੍ਰੀਮ ਐਵੇਨਿਊ ਕਲੋਨੀ ਸਾਊਥ ਸਿਟੀ ਮਹਾਜਨ ਕਲੋਨੀ ਡਾਇਮੰਡ ਕਲੋਨੀ ਧਰਮਪੁਰਾ ਕਲੋਨੀ ਸ਼੍ਰੀ ਹਰਗੋਬਿੰਦਪੁਰ ਰੋਡ ਜਿਹੜਾ ਆਪਣਾ ਉਮਰਪੁਰੇ ਵਾਲੀ ਸਾਈਡ ਆ ਗਈ ਉਸ ਤੋਂ ਬਾਅਦ ਹਾਥੀ ਗੇਟ ਉਹ ਵੀ ਰੋਡ ਜਿਹੜਾ ਉਹ ਵੀ ਆ ਗਿਆ ਤੇ ਕਾਦੀਆਂ ਰੋਡ ਇਹ ਸਾਰੇ ਏਰੀਏ ਦੇ ਵਿੱਚ ਜਿਹੜਾ ਆਪਾਂ ਵਾਟਰ ਸਪਲਾਈ ਸ਼ੁੱਧ ਪਾਣੀ ਜਿਹੜਾ ਉਹ ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਕੰਮਾਂ ਨੂੰ ਪਾਸ ਕਰਾ ਕੇ ਲੋਕਾਂ ਤੱਕ ਮਹੱਈਆ ਕਰਾਉਣਾ ਇਹ ਸਭ ਤੋਂ ਵੱਡਾ ਕੰਮ ਸੀ ਜਿਹੜਾ ਬਟਾਲੇ ਵਾਸਤੇ ਮੈਂ ਕਹਿ ਸਕਦਾ ਵੀ ਆਉਣ ਵਾਲੇ ਸਮੇਂ ਨੂੰ ਇਹ ਇੱਕ ਵੱਡੀ ਰਾਹਤ ਦੁੱਖ ਲੱਗਦਾ ਸੀ ਬਾਕੀ ਮੁਲਖਾਂ ਵਾਲੇ ਚੰਦਰਮਾ ਤੱਕ ਪਹੁੰਚ ਗਏ ਸੀ ਸਾਡੇ ਵਾਲਿਆਂ ਨੂੰ ਹੱਲੇ ਤੱਕ ਪਾਣੀ ਨਹੀਂ ਮਹੀਆ ਆ ਪਵੁੱਧ ਕਰਾ ਸਕਦੇ ਪਰ ਇਹ ਜਿਹੜਾ ਪ੍ਰੋਜੈਕਟ ਹੈ 27 ਕਰੋੜ 34 ਲੱਖ ਦਾ ਜਿਹੜਾ ਪ੍ਰੋਜੈਕਟ ਹੈ ਇਹ ਆਪ ਦੇ ਰੂਬਰੂ ਰੱਖਿਆ ਗਿਆ ਔਰ ਮੇਰੀ ਇਹੋ ਬੇਨਤੀ ਹੈ ਵੀ ਜਿਹੜੇ ਜਿਹੜੇ ਏਰੀਏ ਦੇ ਮੈਂ ਨਾਮ ਬੋਲੇ ਨੇ ਉਹਨਾਂ ਦੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗ ਜਾਵੇ ਵੀ ਹੁਣ ਪਾਣੀ ਦਾ ਜਿਹੜਾ ਕੰਮ ਹੈ ਉਹ ਬਹੁਤ ਜਲਦ ਸ਼ੁੱਧ ਪਾਣੀ ਵਧੀਆ ਪਾਣੀ ਜਿਹੜਾ ਅਸੀਂ ਉਹਨਾਂ ਨੂੰ ਮਹੀਆ ਕਰਾਵਾਂਗੇ ਤਾਂ ਜੋ ਕਿ ਸਾਡਾ ਬਟਾਲਾ ਤੰਦਰੁਸਤ ਰਹੇ ਹਸਦਾ ਵਸਦਾ ਰਹੇ ਇਹ ਇਹ ਗੁਰੂਆਂ ਪੀਰਾਂ ਪੀਰ ਪਗੰਮਰਾਂ ਤੋਂ ਇਹ ਜਲਦੀ ਸੇਵਾ ਚੱਲਦੀ ਆ ਰਹੀ ਆ ਪਰ ਉਹ ਅਕਾਲ ਪੁਰਖ ਵਿਰਲਿਆਂ ਵਿਰਲਿਆਂ ਤੋਂ ਸੇਵਾ ਲੈਂਦਾ ਡਿਊਟੀਆਂ ਹਰ ਇੱਕ ਦੀਆਂ ਲਾਉਂਦਾ ਪਰ ਸੇਵਾ ਦੀ ਡਿਊਟੀ ਕਿਸੇ ਕਿਸੇ ਦੀ ਲੱਗਦੀ ਆ ਸੋ ਮੈਂ ਬਟਾਲੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਧੰਨਵਾਦ ਬਿਲਕੁਲ ਜੀ ਫੰਡ ਰਿਲੀਜ਼ ਹੋ ਗਏ ਟੈਂਡਰ ਲੱਗੇ ਬਿਲਕੁਲ ਜੀ ਇਹਦਾ ਉਦਘਾਟਨ ਨੂੰ ਤੁਸੀਂ ਸਲਾਹ ਕਰ ਲਓ ਕਿਦਨ ਕਰਨਾ ਇੱਕ ਆਪਣਾ ਬੜਾ ਵਧੀਆ ਪ੍ਰੋਜੈਕਟ ਹੈ ਪੰਜਾਬ ਸਰਕਾਰ ਦਾ ਕਰੋੜਾਂ ਰੁਪਏ ਉੱਤੇ ਲੱਗੇ ਇੰਤਜ਼ਾਰਾ ਤੁਹਾਡੀ ਥੋੜੀ ਜਿਹੀ ਐਪੋਰਟ ਐਮਐਲ ਸਾਹਿਬ ਦੇ ਅੱਗੇ ਮੁੱਖ ਮੰਤਰੀ ਸਾਹਿਬ ਦੇ ਟਾਈਮ ਉਹ ਕਿਦੋਂ ਹੈਂਡਓਵਰ ਕਰ ਰਹੇ ਪਬਲਿਕ ਨੂੰ ਕਿਹੜਾ ਜੀ ਹਾਂਜੀ ਉਹ ਅਸਲ ਦੇ ਵਿੱਚ ਤਹਿਸੀਲ ਦਾ ਉਦਘਾਟਨ ਜਿਹੜਾ ਉਹ ਹੋ ਜਾਣਾ ਸੀ ਸੀਐਮ ਸਾਹਿਬ ਦੀ ਸਿਹਤ ਨਹੀਂ ਠੀਕ ਰਹੀ ਉਤੋਂ ਤੁਹਾਡੇ ਸਭ ਨੇ ਤੁਹਾਨੂੰ ਪਤਾ ਵੀ ਹੜ੍ਹਾਂ ਦਾ ਜਿਹੜਾ ਦੌਰ ਜਿਹੜਾ ਉਹ ਚੱਲ ਰਿਹਾ ਸੀ ਕਈ ਪਿੰਡ ਨੁਕਸਾਨ ਹੋਏ ਕਈਆਂ ਦਾ ਜੀਆਂ ਦਾ ਨੁਕਸਾਨ ਹੋਇਆ ਸਾਨੂੰ ਇਹ ਸੀ ਵੀ ਹੱਲੇ ਖੁਸ਼ੀ ਵਾਲਾ ਕੰਮ ਜਿਹੜਾ ਵਾ ਉਹਨੂੰ ਥੋੜਾ ਬੈਂਡਿੰਗ ਰੱਖਿਆ ਜਾਵੇ ਕਿਉਂਕਿ ਮੇਰੀ ਕੋਸ਼ਿਸ਼ ਇਹ ਸੀ ਵੀ ਜਦੋਂ ਸੀਐਮ ਸਾਹਿਬ ਨੇ ਆਉਣਾ ਵਾ ਆਪਾਂ ਜਿਹੜੇ ਲਾਗਲੇ ਜਿਹੜਾ ਆਪਣਾ ਬਟਾਲਾ ਹਲਕਾ ਵਾ ਜਿਨ੍ਹਾਂ ਨੂੰ ਇੱਥੇ ਆਉਣਾ ਪੈਣਾ ਵਾ ਜਿਨ੍ਹਾਂ ਨੇ ਇੱਥੋਂ ਕੰਮ ਕਰਾਉਣੇ ਨੇ ਉਹ ਸਾਰੇ ਪਰਿਵਾਰਾਂ ਨੂੰ ਆਪਾਂ ਬੁਲਾ ਕੇ ਵੱਡੇ ਲੈਵਲ ਤੇ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਜਿਹਦੇ ਕਰਕੇ ਥੋੜਾ ਡਿਲੇ ਆ ਪਰ ਆਪਾਂ ਉਹਨੂੰ ਬਹੁਤ ਜਲਦੀ ਜਿਹੜਾ ਉਹਨੂੰ ਸ਼ੁਰੂ ਕਰਾਵਾਂਗੇ ਥੋੜਾ ਸਾਡਾ ਫੋਕਸ ਇਸ ਸਮੇਂ ਹੜਪੀੜਤਾਂ ਵਾਲਾ ਹੁਣ ਇਹ ਕੰਮ ਪਾਸ ਸੀ ਮੈਨੂੰ ਇਹ ਸੀ ਵੀ ਇਹ ਕੰਮ ਲੋਕਾਂ ਦੇ ਰੂਬਰੂ ਆਪਾਂ ਕਰਵਾ ਦਈਏ ਠੀਕ ਹੈ ਜੀ